ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਗੁਰੂ ਪਿਆਰੇ ਸਾਧ ਸੰਗਤ ਜੀਓ ਆਪ ਜੀ ਦਰਸ਼ਨ ਕਰ ਰਹੇ ਹੋ ਫੋਰ ਦੁਆਰਾ ਸੰਤ ਬਾਬਾ ਹਰਨਾਮ ਸਿੰਘ ਦੀ ਕਿੰਗ ਵਾਲੇ ਕੰਬੜੀ ਵਾਲੇ ਪੂਰੀ ਵਾਲੇ ਜੁਵਾਰੀ ਵਾਲੇ ਪਿੰਡ ਜੁੰਡੂਲੀ ਵਾਲੇ ਜਿੱਥੇ ਕਿ ਅੱਜ 1 ਸੌਣ ਮਹੀਨੇ ਸੰਗਰਾਮ ਮਨਾਈ ਗਈ ਹੈ ਤੇ ਸ਼੍ਰੀਨ ਸਾਧ ਸਾਹਿਬ ਜੀ ਦਾ ਜੋ ਚੋਲਾ ਹੈ ਉਹ ਵਸਤਰ ਬਦਲੇ ਗਏ ਹਨ ਗੁਰੂ ਪਿਆਰੇ ਸਾਧ ਸੰਗਤ ਜੀਓ ਆਪ ਜੀ ਕਾ

ही आपता तारकर्ता चिरो गोत्र दिग भगवान धन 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 तादनो तेथे जग को सदा वंदसि गाते पूरा प्राणायामते नमः पूरा गणपति ကေကေဒူသာတာဂုဘင်တမန္တကိစ္စရေကေတိဟာမစ္စတယာကတရံဂ